जैसे कंगना रनावत, उसने बोला था कि मेरी जो ये माताएं हैं तो दो सौ दो सौ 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 रुपए में आई, कि जो आंसू गैस के गोले छोड़े जा रहे हैं, बहुत सारे बच्चे घायल हुए हैं। और हमारा मेरा हमारा भाई शुभकरण सिंह, जिसको सीधा गोली लग के जिसकी जिसने अपना जो है बलिदान दिया।
ਗੁਰਪੁਰਬ ਦੇ ਉੱਤੇ ਮੰਨ ਕੇ ਹੱਥ ਜੋੜ ਕੇ ਮੋਦੀ ਤੇ ਹੁਣ ਮੁੱਕਰ ਗਿਆ। ਅਸੀਂ ਉਹਨਾਂ ਨੂੰ ਵਾਅਦੇ ਮਨਾਉਣ ਵਾਸਤੇ ਅੱਜ ਇਹ ਜਿਹੜਾ ਨਾਰੀ ਪ੍ਰੋਗਰਾਮ ਆ ਨਾ, ਅੱਜ ਅਸੀਂ ਇਸ ਤਰੀਕੇ ਨਾਲ ਮਨਾਉ ਰਹੇ ਆ। ਅਸੀਂ ਮੋਦੀ ਨੂੰ ਪਿੱਟ ਸਿਆਪਾ ਕਰਨਾ ਆ। ਅਸੀਂ ਇਹ ਟਰੈਕਟਰ ਲੈ ਕੇ ਵੀ ਜਾਵਾਂਗੇ, ਬੈਰੀਕੇਡ ਤੋੜਾਂਗੇ ਵੀ, ਪਰ ਅਸੀਂ ਜਿਹੜਾ ਵਾ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ ਜਾਣਦੇ ਆ। ਸਾਨੂੰ ਬਹੁਤ ਪਰਮਾਤਮਾ ਨੇ।
आंदोलन में कुछ गलत मानसिकता के लोग, जैसे कंगना रनावत, उसने बोला था कि मेरी जो ये माताएं हैं तो दो सौ दो सौ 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 रुपए में आई है। मैं उसको ये बता दूं कि सौ दो सौ तो हमारी वैसे ही वार फेर कर देती है हमारी माताएं, हमारी आ, आ, दादी माँ। तो बस लास्ट बात और क्या और भी मैं कहना चाहती हूँ, बहुत सारी बातें हैं, काफी दिन से आंदोलन देख रही हूँ, बड़ी परेशान होती हूँ देख करके कि जो आंसू गैस के गोले छोड़े जा रहे हैं, बहुत सारे बच्चे घायल हुए हैं। और हमारा मेरा हमारा भाई शुभकरण सिंह, जिसको सीधा गोली लग के जिसकी जिसने अपना जो है बलिदान दिया है, वो बलिदान कभी व्यर्थ नहीं जाएगा। हम लड़ाई लड़ते रहेंगे। और जो सरकार जो कर रही है, पर्चे भेज रही है घर पे, जो हमारे तेजवीर भाई है और जो हमारी ये महिला है, माताओं के घर पे पर्चे भेजे जा रहे हैं, क्या यहाँ इतनी भी आजादी नहीं कि हम अन्याय के खिलाफ आवाज उठा सके? तो बस मैं कहना चाहूंगी, जो हमारी हरियाणा punjab की महिलाएं हैं वो हमेशा से लड़ी है, आगे हमारी आगे पहले नंबर पे आके लड़ाई लड़ी, उन्होंने कभी हार नहीं मानी। एक लास्ट बात और बोलना चाहूंगी कि महिलाएं जो है काम से लौट कर भी महिलाएं काम पर ही लौटती हैं, तो हमारे में इतनी योग्यता है कि हम चौबीस घंटे काम कर सकती हैं। तो आप सभी को महिला दिवस पर ढेर सारी शुभकामनाएं और जो बोले सो निहाल।
ਅੱਜ ਇਕੱਠ ਦੇਖ ਸਕਦੇ ਹੋ ਸ਼ੰਭੂ ਬਾਰਡਰ ਤੇ, ਮਹਿਲਾਵਾਂ ਦਾ ਇਕੱਠ ਹੈ ਕਿਉਂਕਿ ਅੱਜ ਕੌਮਾਂਤਰੀ ਮਹਿਲਾ ਦਿਵਸ ਹੈ। ਤੇ ਗੱਲਬਾਤ ਕਰਦੇ ਹਾਂ ਮਾਤਾ ਜੀ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਅੱਜ ਮਹਿਲਾਵਾਂ ਸਾਰੀਆਂ ਪਹੁੰਚੀਆਂ ਹੋਈਆਂ, ਇਦਾਂ ਲੱਗ ਰਿਹਾ ਵੀ ਸਾਰੀਆਂ ਜਿਹੜੇ ਮਹਿਲਾ punjab ਚੋਂ ਉੱਠ ਕੇ ਅੱਜ ਅੱਜ ਉਰੇ ਸ਼ੰਭੂ ਬਾਰਡਰ ਤੇ ਆਈਆਂ ਨੇ, ਕਿਉਂਕਿ ਅੱਜ ਮਹਿਲਾ ਦਿਵਸ ਵੀ ਹੈ। ਕੀ ਕਹੋਗੇ ਇਹਦੇ ਬਾਰੇ, ਅੱਜ ਇੰਨਾ ਇਕੱਠ ਕਰਕੇ ਲੈ ਕੇ ਆਏ ਹੋ?
ਜੋ ਕਿ ਅੱਜ ਵੋਮੈਨ ਡੇ ਮਨਾਇਆ ਜਾ ਰਿਹਾ ਵਾ। ਇਹ ਜਿਹੜਾ ਵੋਮੈਨ ਡੇ ਆ, ਇਹ ਆ ਨਾਰੀ ਸ਼ਕਤੀ, ਤੇ ਨਾਰੀ ਸ਼ਕਤੀ ਦਾ ਤੁਸੀਂ ਪ੍ਰਦਰਸ਼ਨ ਵੇਖ ਲਓ। ਸਾਨੂੰ ਇਹ ਸਰਕਾਰਾਂ ਨੇ ਬਹੁਤ ਜ਼ਿਆਦਾ ਮਤਲਬ ਤੰਗ ਕੀਤਾ ਹੋਇਆ ਵਾ। ਕਿਸਾਨਾਂ ਨੂੰ ਬਿਲਕੁਲ ਹੀ ਇਹ ਮਾਰਨਾ ਚਾਹੁੰਦੇ ਆ, ਸਾਡੀਆਂ ਜ਼ਮੀਨਾਂ ਹੜੱਪਣੀਆਂ ਚਾਹੁੰਦੇ ਆ। ਸਾਡੇ ਨਾਲ ਵਾਅਦੇ ਕਰਕੇ ਅਸੀਂ ਤੇਰਾਂ ਮਹੀਨੇ ਦਿੱਲੀ ਬਹਿ ਕੇ ਗਏ ਸੀਗੇ। ਸਾਡੇ ਨਾਲ ਵਾਅਦੇ ਕਰਕੇ ਗੁਰੂ ਨਾਨਕ ਦੇਵ ਜੀ ਦੇ ਪੁਰ- ਗੁਰਪੁਰਬ ਦੇ ਉੱਤੇ ਮੰਨ ਕੇ ਹੱਥ ਜੋੜ ਕੇ ਮੋਦੀ ਤੇ ਹੁਣ ਮੁੱਕਰ ਗਿਆ। ਅਸੀਂ ਉਹਨਾਂ ਨੂੰ ਵਾਅਦੇ ਮਨਾਉਣ ਵਾਸਤੇ ਅੱਜ ਇਹ ਜਿਹੜਾ ਨਾਰੀ ਪ੍ਰੋਗਰਾਮ ਆ ਨਾ, ਅੱਜ ਅਸੀਂ ਇਸ ਤਰੀਕੇ ਨਾਲ ਮਨਾਉ ਰਹੇ ਆ। ਅਸੀਂ ਮੋਦੀ ਨੂੰ ਪਿੱਟ ਸਿਆਪਾ ਕਰਨ ਆਏ, ਉਹਨੂੰ ਮਨਾਉਣ ਆਏ ਆ।
ਇਹ ਤਾਂ ਸਰਕਾਰ ਹਾਈ ਕੋਰਟ, ਜਿਹੜੀ ਸਰਕਾਰ ਕਹਿ ਰਹੀ ਹੈ ਆਪਣੀ ਹਰਿਆਣਾ ਸਰਕਾਰ ਵੀ ਹਾਈ ਕੋਰਟ 'ਚ ਉਹਨਾਂ ਨੇ ਇੱਕ ਫੋਟੋ ਤਸਵੀਰਾਂ ਪੇਸ਼ ਕੀਤੀਆਂ ਨੇ ਵੀ ਇਹ ਤਾਂ ਜਵਾਕਾਂ ਨਾਲ ਲੈ ਕੇ ਹਥਿਆਰਾਂ ਨਾਲ ਲੜਨਾ ਚਾਹੁੰਦੇ ਨੇ, ਵੀ ਇਹਨਾਂ ਦੀਆਂ ਤਸਵੀਰਾਂ ਆਈਆਂ ਨੇ ਵੀ ਅਸੀਂ ਸਾਰੇ ਕਿਸਾਨ ਆਗੂਆਂ ਨੂੰ ਚੁਕਾਵਾਂਗੇ, ਵੀ ਇਹਨਾਂ ਹਾਈ ਕੋਰਟ ਨੂੰ ਚੁਕਾਉਣਾ ਪੁਲਿਸ ਚੱਕੂਗੀ।
ਚੁਕਾਉਣਾ ਚਾਹੁੰਦੇ ਆ। ਬਾਰਡਰ ਆ ਜਿਹੜੇ ਸੀਲ ਕਰ ਦਿੱਤੇ ਆ, ਇਹ ਇਹਨਾਂ ਦਾ ਲਾਉਣ ਦਾ ਕੋਈ ਫਰਜ਼ ਨਹੀਂ ਸੀ। ਇਹ ਸਾਡੇ ਟਰੈਕਟਰਾਂ ਬਾਰੇ ਜਿਹੜਾ ਚੈਲੰਜ ਕਰਦੇ ਵੀ ਕਿਉਂ ਲੈ ਕੇ ਆਏ ਆ। ਇਹ ਜਿਹੜੇ ਸਾਡੇ ਟਰੈਕਟਰ ਆ, ਇਹ ਸਾਡੀ ਜਿੰਦ ਜਾਨ ਆ ਕਿਸਾਨ ਦੀ। ਇਹ ਇਹਨੂੰ ਕੀ ਇਹ ਟੈਂਕਾਂ ਬਰਾਬਰ ਜਾਪਦੇ ਆ? ਇਹ ਕਿਉਂ ਜਾਪਦੇ ਆ? ਇਹ ਕਿਉਂ ਕਿਸਾਨ ਨੂੰ ਥੱਲੇ ਲਾਉਣਾ ਚਾਹੁੰਦੇ ਕਰਕੇ? ਪਰ ਸਾਡੀ ਇਹ ਜਿੰਦ ਜਾਨ ਆ, ਅਸੀਂ ਇਹ ਟਰੈਕਟਰ ਲੈ ਕੇ ਵੀ ਜਾਵਾਂਗੇ, ਬੈਰੀਕੇਡ ਤੋੜਾਂਗੇ ਵੀ, ਪਰ ਅਸੀਂ ਜਿਹੜਾ ਵਾ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ ਜਾਣਦੇ ਆ। ਸਾਨੂੰ ਬਹੁਤ ਪਰਮਾਤਮਾ ਨੇ ਸਿਦਕ ਦਿੱਤਾ ਵਾ, ਪਰ ਅਸੀਂ ਇਹ ਮੰਗਾਂ ਜਿਹੜੀਆਂ ਵਾ ਮਨਵਾ ਕੇ ਹੀ ਰਵਾਂਗੇ।
ਕੀ ਸਥਿਤੀ ਦੇਖਦੇ ਹੋ ਹੁਣ ਮੋਰਚੇ ਦੀ? ਜਿਹੜਾ ਮੋਰਚਾ ਇੰਨੇ ਤਰੀਕ ਦਾ ਚੱਲਿਆ ਵਾ, ਤੇਰਾਂ ਤਰੀਕ ਦਾ ਲੱਗਿਆ ਹੋਇਆ ਹੈ ਤੇ ਅੱਜ ਉਹਨੂੰ ਕਾਫੀ ਦਿਨ ਹੋ ਗਏ ਨੇ, ਵੀਹ ਪੱਚੀ ਦਿਨ ਦੇ ਕਰੀਬ ਹੋ ਗਏ ਨੇ। ਹੁਣ ਕਿਵੇਂ ਕਿੱਥੇ ਕਿੱਥੇ ਦੇਖਦੇ ਹੋ ਖੜਾ ਅੰਦੋਲਨ, ਕਿੱਥੇ ਖੜਾ ਇਹ?
ਇਹ ਅੰਦੋਲਨ ਜਿਹੜਾ ਵਾ, ਇਹ ਇੱਕ ਆਪਦੇ ਸਿਦਕ ਤੇ ਖੜਾ ਵਾ। ਇਹ ਸਿਦਕ ਜਿਹੜਾ ਵਾ ਬਹੁਤ ਜ਼ਰੂਰੀ ਆ। ਸਿਦਕ ਤੇ ਸਬਰ ਇਹ ਕੰਮ ਆਉਂਦਾ ਵਾ। ਮੋਦੀ ਚਾਹੁੰਦਾ ਵਾ ਵੀ ਇਹ ਖਿੰਡ ਪੁੰਡ ਜਾਣਗੇ, ਸ਼ਾਇਦ ਬੈਰੀਕੇਡ ਲਾਇਆ ਇਹ ਚਲੇ ਜਾਣਗੇ, ਪਰ ਅਸੀਂ ਜਾਣ ਵਾਲੇ ਨਹੀਂ। ਅਸੀਂ ਘਰਾਂ ਨੂੰ ਤਾਲੇ ਮਾਰ ਕੇ ਆਈਆਂ ਵਾ, ਸਿਰਾਂ ਤੇ ਖੱਫਣ ਬੰਨ ਕੇ ਆਈਆਂ ਵਾ। ਜੇ ਮੋਦੀ ਮੰਗਾਂ ਨਾ ਮੰਨਿਆ, ਇਹੋ ਖੱਫਣ ਸਾਡੇ ਉੱਤੇ ਪਾ ਦਿਓ। ਅਸੀਂ ਗੋਲੀਆਂ ਵੀ ਇਹਦੀਆਂ ਸਹਿਣ ਨੂੰ ਤਿਆਰ ਆ, ਪਰ ਮੋਦੀ ਮਨ ਚੋਂ ਕੱਢ ਦੇਵੇ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਇਹ ਸੰਘਰਸ਼ ਜਾਰੀ ਰਹੂਗਾ।
ਤੇ ਇੱਕ ਮੋਦੀ ਇੱਕ ਹਰਿਆਣਾ ਖੱਟੜ ਇੱਕ ਗੱਲ ਕਹਿੰਦਾ ਸੀ, ਖੱਟਰ ਸਰਕਾਰ ਮੁੱਖ ਮੰਤਰੀ ਕਹਿੰਦਾ ਸੀ ਹਰਿਆਣੇ ਦਾ ਵੀ ਜਿਹੜੇ ਕਿਸਾਨਾਂ ਦਾ ਤਰੀਕਾ ਜਾਣ ਦਾ ਗਲਤ ਹੈ ਟਰੈਕਟਰਾਂ ਰਾਹੀਂ, ਤੇ ਉਹ ਟ੍ਰੇਨਾਂ ਰਾਹੀਂ ਵੀ ਗਏ ਨੇ ਛੇ ਤਰੀਕ ਨੂੰ ਕਿਸਾਨ, ਉਹਨਾਂ ਨੂੰ ਵੀ ਰੋਕਿਆ ਗਿਆ, ਉਹਨਾਂ ਬਾਰੇ ਕੀ ਕਹੋਗੇ?
ਇੱਕ ਤਾਂ ਕਿਸਾਨ ਅੱਗੇ ਗਰੀਬੀ ਦੇ ਦੌਰ 'ਚ ਚੱਲ ਰਿਹਾ ਵਾ, ਕਿਸਾਨ ਗਰੀਬੀ ਦੇ ਦੌਰ 'ਚ ਆ। ਜੇ ਕਿਸਾਨ ਟਰਾਲੀ ਟਰੈਕਟਰ ਨਹੀਂ ਖੜਦਾ, ਸਾਨੂੰ ਉੱਥੇ ਮਹੀਨਾ, ਛੇ ਮਹੀਨੇ, ਸਾਲ ਲੱਗ ਜੇ, ਸਾਡਾ ਰਾਸ਼ਨ ਪਾਣੀ ਕਿੱਥੋਂ ਆਉਣਾ ਵਾ? ਅਸੀਂ ਉਹਦੇ ਵਿੱਚ ਆਪਦਾ ਰਾਸ਼ਨ ਪਾਣੀ ਲੈ ਕੇ ਜਾਂਦੇ ਆ, ਕਿਉਂ ਅਸੀਂ ਕਿਸੇ ਤੇ ਡਿਪੈਂਡ ਨਹੀਂ ਰਹਿੰਦੇ ਵੀ ਸਾਨੂੰ ਆਸ ਹੋਵੇ ਕਿ ਸਾਨੂੰ ਕਿਤੋਂ ਰਾਸ਼ਨ ਪਾਣੀ ਆਊਗਾ। ਪਰ ਇਹ ਗਲਤ ਕਲੇਮ ਲਾਉਂਦੇ ਆ। ਇਹਨਾਂ ਨੂੰ ਫੰਡਿੰਗ ਆਉਂਦੀ ਆ, ਇਹਨਾਂ ਨੂੰ ਬਾਹਰੋਂ ਆਉਂਦੀ ਆ, ਕਿਤੇ ਨਹੀਂ ਆਉਂਦੀ। ਅਸੀਂ ਆਪਦਾ ਰਾਸ਼ਨ ਪਾਣੀ ਲੈ ਕੇ ਜਾਵਾਂਗੇ। ਅਸੀਂ ਟਰੈਕਟਰ ਟਰਾਲੀਆਂ ਖੜਦੀਆਂ ਸਾਨੂੰ ਲਾਜ਼ਮੀ ਆ, ਅਸੀਂ ਖੜ ਸਕਦੇ ਆ। ਇਹ ਜਿੰਨੀਆਂ ਮਰਜ਼ੀ ਰੋਕਾਂ ਲਾ ਲੈਣ, ਪਰ ਅਸੀਂ ਪੈਦਲ ਵੀ ਜਾ ਕੇ ਵੇਖ ਲਾਂਗੇ, ਜਾ ਕੇ ਵੇਖ ਲਾਂਗੇ। ਪ- ਮੰਗਾਂ ਇਹਨਾਂ ਨਹੀਂ ਮੰਨਣੀਆਂ, ਪਰ ਅਸੀਂ ਟਰੈਕਟਰ ਟਰਾਲੀਆਂ ਆਪਦੀਆਂ ਸਾਨੂੰ ਖੜਦੀਆਂ ਲਾਜ਼ਮੀ ਆ।
ਠੀਕ ਹੈ, ਬਹੁਤ ਧੰਨਵਾਦ ਜੀ।
आदमियों के खिलाफ लड़ा।